ਸਾਥੀਓ, ਇਸ ਸਮੇਂ ਅਸੀਂ ਬਲਾਚੌਰ 'ਚ ਮੌਜੂਦ ਹਾਂ ਔਰ ਬਲਾਚੌਰ 'ਚ ਚੰਡੀਗੜ੍ਹ ਰੋਡ ਤੇ ਇੱਕ ਦੁਕਾਨ ਹੈ ਜੀ mame di hatti, ਜੋ ਕਿ ਬੱਚਿਆਂ ਦੀ ਵੀ ਫੇਵਰੇਟ ਹੈ, ਨੌਜਵਾਨਾਂ ਦੀ ਵੀ ਫੇਵਰੇਟ ਹੈ, ਜੋ ਕਿ ਅੱਧੀ ਉਮਰ ਦੇ ਵਿਅਕਤੀਆਂ ਦੀ ਵੀ ਫੇਵਰੇਟ ਹੈ ਤੇ ਨਾਲ ਦੀ ਨਾਲ ਬਜ਼ੁਰਗਾਂ ਦੀ ਵੀ ਫੇਵਰੇਟ ਹੈ। ਪਰ ਇਸ ਵਾਰ ਖਾਸ ਇਹ ਹੈ ਕਿ ਇਹਨਾਂ ਨੇ ਲੱਕੀ ਡਰਾਅ ਬੰਪਰ ਆਫਰ ਲਗਾ ਦਿੱਤੀ ਹੈ। ਤੁਸੀਂ ਸਟਾਕ ਸਾਰਾ ਦੇਖ ਸਕਦੇ ਹੋ। ਹਰ ਸੀਜ਼ਨ 'ਚ ਦੋ ਤਿੰਨ ਵੀਡੀਓਜ਼ ਆਪਾਂ ਇਹਨਾਂ ਦੀਆਂ ਕਰਦੇ ਹੀ ਆ। ਪ੍ਰਾਈਸ ਬਹੁਤ ਜੈਨੂਇਨ ਆ ਔਰ ਤੁਸੀਂ ਸਟਾਕ ਦੇਖ ਸਕਦੇ ਹੋ, ਚਾਹੇ ਜੀਨ ਪੈਂਟਸ ਹੋਣ, ਚਾਹੇ ਕਾਰਗੋ ਹੋਣ, ਚਾਹੇ ਪਾਰਟੀ ਵੇਅਰ ਪੈਂਟ ਹੋਣ, ਸਾਰੇ ਹੀ ਇੱਥੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੇਗੀ। ਇਧਰਲੇ ਪਾਸੇ ਟੀ-ਸ਼ਰਟਸ ਤੁਸੀਂ ਦੇਖ ਸਕਦੇ ਹੋ, ਫਿਰ ਪਜਾਮੇ ਆ ਜਾਂਦੇ ਆ। ਤੁਸੀਂ ਪਜਾਮੇ ਜੇ ਬਾਹਰ ਅੰਦਰ ਪਾਉਣ ਦੇ ਲੈਣੇ, ਉਹ ਵੀ ਇੱਥੇ ਅਵੇਲੇਬਲ ਹੈ। ਆਪਾਂ ਵਿੰਡੋ ਸ਼ਾਪਿੰਗ ਕਰਾ ਦੇਣੇ ਇੱਕ ਤਰ੍ਹਾਂ ਦੀ ਜੀ। ਇਹ ਕਿਹੜੇ ਸਾਈਜ਼ ਤੋਂ ਕਿਹੜੇ ਸਾਈਜ਼ ਤੱਕ ਅਵੇਲੇਬਲ ਹੈ?
1 ਸਾਲ ਤੋਂ ਲੈ ਕੇ 12 ਸਾਲ ਦੇ ਬੱਚੇ ਦਾ ਔਰ 12 ਸਾਲ ਤੋਂ ਬਾਅਦ ਜੈਂਟਸ ਕਾਊਂਟਰ ਸਾਰਾ ਹੀ।
ਠੀਕ ਹੈ ਜੀ, ਠੀਕ ਹੈ ਜੀ।
kot pent ਸਾਰੇ ਮਿਲੂਗੇ ਜੀ,
ਇੱਕ ਵਾਰੀ ਆਪਾਂ ਜਿਹੜੇ ਤੁਸੀਂ ਡਿਜ਼ਾਈਨ ਸਿਲੈਕਟਡ ਪੀਸ ਕੱਢੇ ਦਿਖਾ ਦਿਓ ਔਰ ਇਹ 'ਚ ਸਾਈਜ਼ ਜਿਹੜੇ ਆ ਉਹ ਸਾਰੇ ਮਿਲ ਜਾਣਗੇ।
ਸਾਰੇ ਮਿਲ ਜਾਣਗੇ ਜੀ,
ਠੀਕ ਹੈ ਜੀ। ਮਤਲਬ ਜੇ ਬੇਟਾ ਆਪਣੇ ਪਾਪਾ ਨਾਲ ਚਾਹੁੰਦਾ ਕਿ ਮੈਚਿੰਗ ਕਰਨੀ ਹੈ ਤਾਂ ਪਿਓ ਪੁੱਤ ਦੇ ਦੋਨਾਂ ਦੇ ਇੱਥੋਂ ਮਿਲ ਜੂਗੇ।
ਦੋਹਾਂ ਦੇ ਇੱਕ ਥਾਰ ਮਿਲ ਜੂਗੇ ਜੀ।
ਉਹ
ਇਹ ਸਾਈਜ਼ ਹੈਗਾ ਜੀ 8 ਤੋਂ 10 ਸਾਲ ਦੇ ਬੱਚੇ ਦਾ।
ਠੀਕ ਹੈ ਜੀ, 8 ਤੋਂ 10 ਸਾਲ ਦੇ ਬੱਚੇ ਲਈ। ਠੀਕ ਹੈ।
ਠੀਕ ਹੈ ਜੀ, 3 ਪੀਸ।
ਇਹ 3 ਪੀਸ ਹੈ ਜੀ, 3 ਪੀਸ, ਓਕੇ। ਇਹਦੇ ਪ੍ਰਾਈਸ ਦੀ ਗੱਲ ਕਰ ਲਈਏ।
ਪ੍ਰਾਈਸ ਹੈਗਾ ਜੀ ਇਹਦਾ ਲਗਭਗ ਜਿਹੜਾ ਇਹ ਵਾਲਾ ਪੀਸ ਹੈ ਨਾ ਜੀ 1500 ਤੋਂ 1600 ਰੁਪਏ ਦੇ ਵਿੱਚ ਹੈ।
ਠੀਕ ਹੈ ਜੀ।
ਇਸ ਤੋਂ ਘੱਟ ਵਾਲੇ ਬਾਸਕਟ ਸੂਟ ਵੀ ਹੈਗੇ ਔਰ ਕੋਟ ਜਿਹੜਾ ਹੈਗਾ ਨਾ ਇਸ ਤੋਂ ਘੱਟ ਵੀ ਹੈਗਾ, ਇਸ ਤੋਂ ਵੱਧ ਵੀ ਹੈਗਾ ਜੀ। ਬਾਸਕਟ ਸੂਟ ਦੇ ਡਿਜ਼ਾਈਨ
ਜੀ ਜੀ, ਬਹੁਤ ਬਹੁਤ ਸ਼ਾਨਦਾਰ, ਬਹੁਤ ਸੋਹਣੇ। ਕਿਉਂਕਿ ਬੱਚੇ ਕਈ ਵੇਲੇ ਜ਼ਿੱਦ ਕਰਦੇ ਕਿ ਮੈਂ ਵੀ kot pent ਪਾਣਾ ਵੀ ਡੈਡੀ ਦੇ ਨਾਲ ਦਾ, ਤਾਂ ਤੁਸੀਂ ਇੱਥੋਂ kot pent ਹਰ ਇੱਕ ਕਲਰ ਦੇ ਲੈ ਸਕਦੇ ਆ। ਕਲਰ ਸਾਰੇ ਮਿਲ ਜਾਣਗੇ ਨਾ?
ਸਾਰੇ ਮਿਲੂਗੇ ਜੀ, ਸਾਈਜ਼ ਕਲਰ ਸਾਰਾ ਕੁਝ ਅਵੇਲੇਬਲ ਹੈ ਜੀ।
ਠੀਕ ਹੈ ਜੀ। ਆਹ ਦਿਖਾਓ ਜੀ ਜਾਗੋ ਜੁਗੋ ਤੇ ਪਾਉਣ।
ਇਹ ਆ ਗਿਆ ਜੀ ਕੁੜਤਾ ਬਾਸਕਟ, ਜਿੱਦਾਂ ਅੱਜ ਕੱਲ੍ਹ ਪੀਲਾ ਕਲਰ ਮੰਗਦੇ ਆ ਜੀ ਮਹਿੰਦੀ ਤੇ,
ਠੀਕ ਹੈ ਜੀ। ਹਾਂ, ਮਹਿੰਦੀ ਕਲਰ, ਔਰ ਇਹ ਕਲਰ ਤਾਂ ਜ਼ਿਆਦਾ ਡਿਮਾਂਡ 'ਚ ਹੈ, ਨੌਜਵਾਨਾਂ ਦੀ ਪਹਿਲੀ ਪਸੰਦ।
ਡਿਜ਼ਾਈਨ ਦੇ ਵਿੱਚ ਵੀ ਹੈਗਾ ਜੀ ਔਰ ਸਿੰਪਲ ਦੇ ਵਿੱਚ ਵੀ ਹੈਗਾ ਜੀ।
ਹਾਂ, ਇਹ ਟਵੀਟ ਆ ਗਿਆ ਨਾ ਮੇਰੇ ਖਿਆਲ।
ਟਵੀਟ ਦੇ ਵਿੱਚ ਬਲੇਜ਼ਰ,
ਵੈਰੀ ਨਾਈਸ, ਬਹੁਤ ਅੱਛਾ, ਇੰਪ੍ਰੈਸਿਵ। ਦੇਖੋ, ਤੁਹਾਡੀ ਆਊਟਲੁੱਕ ਜਿਹੜੀ ਹੈ ਨਾ, ਤੁਹਾਡੇ ਕਿਰਦਾਰ ਦਾ ਸ਼ੀਸ਼ਾ ਹੁੰਦੀ ਹੈ। ਤੁਸੀਂ ਕਿਸ ਤਰੀਕੇ ਆਪਣੇ ਆਪ ਨੂੰ ਲੈ ਕੇ ਚੱਲਦੇ ਆ, ਕੈਰੀ ਕਰਦੇ ਆ।
ਬਿਲਕੁਲ ਜੀ। ਆਹ ਦੇਖੋ ਜੀ,
ਔਰ ਜੇ ਤੁਸੀਂ ਕੱਪੜੇ ਸੋਹਣੇ ਪਾਏ ਹੋਣ ਨਾ, ਕੋਟ ਸਰਦੀਆਂ 'ਚ kot pent ਦਾ ਸੋਹਣਾ ਜਿਹਾ ਪਾਇਆ ਹੋਵੇ, ਕੌਨਫੀਡੈਂਸ ਆਪ ਹੀ ਆ ਜਾਂਦਾ। ਬੰਦੇ ਨੂੰ ਹਾਲ ਆਦੇ ਯਾਰ ਮੈਂ ਵੀ ਕੁਛ ਹੈਗਾ ਆ।
ਬਿਲਕੁਲ
ਹਾਂ, ਬਹੁਤ ਅੱਛਾ। ਅੱਛਾ, ਇਹਦੇ ਨਾਲ ਹਾਈ ਨੈਕ ਟੀ-ਸ਼ਰਟਾਂ ਵਗੈਰਾ ਬਹੁਤ ਜੱਚਦੇ
ਸਾਰਾ ਕੁਝ ਮਿਲ ਜਾਏਗਾ ਜੀ। ਇਹ ਹੈ ਜੀ ਬਾਸਕਟ।
ਜੀ। ਔਰ ਇਹ ਕੈਮਲ ਕਲਰ ਹੈ।
ਬਾਸਕਟ ਦੇ ਵਿੱਚ ਡਿਜ਼ਾਈਨ ਵੀ ਆ, ਕਲਰ ਬਹੁਤ ਹੈਗੇ ਜੀ, ਕਲਰ ਚਾਰਟ ਪੂਰਾ ਮਿਲੇਗਾ ਜੀ।
ਅੱਛਾ, ਕਲਰ ਚਾਰਟ ਹੈ,
ਔਰ ਇਹ ਆ ਗਿਆ ਜੀ ਲੌਂਗ ਕੋਟ,
ਲੌਂਗ ਕੋਟ। ਇਸ ਕਲਰ ਦੋ ਮਿਲੂਗਾ।
ਇਹਦੇ ਵਿੱਚ ਦੋ ਕਲਰ ਜਿਹੜੇ ਜੈਨੂਅਨ ਚੱਲਦੀ ਆ ਜੀ,
ਅੱਛਾ ਸੋਨੂ ਭਾਜੀ, ਇੱਕ ਗੱਲ ਇਹ ਹੈ ਕਿ ਹੁਣ ਤਾਂ NRI, ਪਹਿਲਾਂ ਤਾਂ ਬਾਹਰੋਂ ਜਦੋਂ ਪਾ ਕੇ ਆਉਂਦੇ ਸੀ, ਇੱਦਾਂ ਦੇ ਪਾ ਕੇ ਆਉਂਦੇ ਸੀ, ਕਹਿੰਦੇ ਯਾਰ ਕਿੱਥੋਂ ਮਿਲਦੇ ਆ।
ਪਾ ਕੇ ਆਉਂਦੇ ਸੀਗੇ ਜੀ।
ਹੁਣ NRI ਇੱਥੋਂ ਮੰਗਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਸਿੱਧਾ ਹੈ ਜੀ ਵੀ ਸਾਰਾ ਕੁਝ mame di hatti ਤੇ ਮਿਲੇਗਾ।
ਸੋਨੂ ਭਾਜੀ, ਇਹ ਕਿਹੜਾ ਕਲਰ ਹੈ ਜੀ?
ਇਹ ਆ ਗਿਆ ਜੀ ਮੋਰ ਪੰਖੀਆਂ ਕਲਰ,
ਇਹ ਸੈਂਡ ਸਿਲਕ ਦਾ ਕੱਪੜਾ ਲੱਗਦਾ ਮੈਨੂੰ,
ਬਿਲਕੁਲ ਕੱਪੜਾ ਵਧੀਆ ਹੋਏਗਾ ਜੀ।
ਗ੍ਰੇਸਫੁਲ ਬਹੁਤ ਹੈ। ਔਰ ਇਹ kot pent ਪਾ ਕੇ ਤੁਸੀਂ ਟਰੂ ਜੈਂਟਲਮੈਨ ਲੱਗੋਗੇ ਐਂਡ ਐਲੀਗੈਂਸੀ ਬਹੁਤ ਸ਼ਾਨਦਾਰ।
ਇਹ ਹੈ ਜੀ 3100 ਰੁਪਏ ਦੀ ਪਰਚੇਜ਼ ਦੇ ਉੱਪਰ ਤੁਹਾਨੂੰ ਅਸੀਂ ਇੱਕ ਕੂਪਨ ਦੇਵਾਂਗੇ।
ਠੀਕ ਹੈ ਜੀ।
ਇੱਕ ਕੂਪਨ ਤੁਹਾਡਾ ਜਿਹੜਾ ਇਹਦੇ ਵਿੱਚ ਪਾਇਆ ਜਾਏਗਾ ਔਰ ਸਾਰਿਆਂ ਦੇ ਸਾਹਮਣੇ ਜਿਹੜਾ ਲੱਕੀ ਡਰਾ ਆ 1 ਜਨਵਰੀ ਨੂੰ ਸਾਰਿਆਂ ਦੇ ਸਾਹਮਣੇ ਲਾਈਵ ਕੱਢਿਆ ਜਾਏਗਾ ਜੀ।
ਅੱਛਾ ਬਈ, ਇੱਥੋਂ ਤੁਹਾਨੂੰ ਮਿਲਣਗੀਆਂ ਬਹੁਤ ਹੀ elegant shirts, T-shirts, pants, cargo, coat pant ਤੇ ਬੱਚਿਆਂ ਦੀ ਡਰੈਸ। ਦੋਸਤੋ ਵੀ ਮੈਂ ਕੱਲਾ ਨਹੀਂ ਕਹਿੰਦਾ, ਪੂਰਾ ਬਲਾਚੌਰ ਹਲਕਾ ਕਹਿੰਦਾ ਕਿ mame di hatti ਹੈ ਸਭ ਤੋਂ ਬੈਸਟ ਦੋਸਤੋ। ਤੇ ਹੁਣ ਨਾਲ ਦੀ ਨਾਲ ਇਹਨਾਂ ਨੇ ਲਾ ਦਿੱਤੀ ਹੈ ਲੱਕੀ ਡਰਾਅ ਤੇ ਪ੍ਰੋਡਕਟਸ ਦੀ, ਫ੍ਰੀ 'ਚ ਦੇਣ ਵਾਲੇ ਗਿਫਟਸ ਦੀ ਭਰਮਾਰ ਜੀ। ਬਈ ਲੋਕ ਇਹੀ ਕਹਿੰਦੇ ਆ ਕਿ mame di hatti ਵਾਲਿਆਂ ਨੇ ਦਿਲ ਲੁੱਟ ਲਿਆ ਯਾਰ ਜੀ, ਦਿਲ ਲੁੱਟ ਲਿਆ ਯਾਰ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬਲਾਚੌਰ 'ਚ ਮੌਜੂਦ ਹਾਂ ਔਰ ਬਲਾਚੌਰ 'ਚ ਚੰਡੀਗੜ੍ਹ ਰੋਡ ਤੇ ਇੱਕ ਦੁਕਾਨ ਹੈ ਜੀ mame di hatti, ਜੋ ਕਿ ਬੱਚਿਆਂ ਦੀ ਵੀ ਫੇਵਰੇਟ ਹੈ, ਨੌਜਵਾਨਾਂ ਦੀ ਵੀ ਫੇਵਰੇਟ ਹੈ, ਜੋ ਕਿ ਅੱਧੀ ਉਮਰ ਦੇ ਵਿਅਕਤੀਆਂ ਦੀ ਵੀ ਫੇਵਰੇਟ ਹੈ ਤੇ ਨਾਲ ਦੀ ਨਾਲ ਬਜ਼ੁਰਗਾਂ ਦੀ ਵੀ ਫੇਵਰੇਟ ਹੈ। ਪਰ ਇਸ ਵਾਰ ਖਾਸ ਇਹ ਹੈ ਕਿ ਇਹਨਾਂ ਨੇ ਲੱਕੀ ਡਰਾਅ ਬੰਪਰ ਆਫਰ ਲਗਾ ਦਿੱਤੀ ਹੈ ਔਰ ਇਸ ਵਾਰ ਇਹਨਾਂ ਨੇ ਬਹੁਤ ਸਾਰੇ ਇਨਾਮ ਜਿਹੜੇ ਆ ਲੱਕੀ ਡਰਾਅ 'ਚ ਕੱਢਣੇ ਆ। ਪਰ ਸ਼ਰਤ ਇਹ ਹੈ ਕਿ 3100 ਰੁਪਏ ਦੀ ਤੁਹਾਨੂੰ ਸ਼ਾਪਿੰਗ ਕਰਨੀ ਪਵੇਗੀ। ਲੈ 3100 ਰੁਪਏ ਦਾ ਦੋ ਚਾਰ ਕੱਪੜੇ ਲਏ ਤੇ ਬਣ ਜਾਂਦਾ। ਮਤਲਬ ਇਹਨਾਂ ਦੇ ਰੇਟ ਬੜੇ ਜਾਇਜ਼ ਆ, ਪਰ ਜੇ ਤੁਸੀਂ kot pent ਲਓਗੇ, ਸ਼ਰਟਾਂ ਪੈਂਟਾਂ ਲਓਗੇ, ਸ਼ਾਪਿੰਗ ਤਾਂ ਹਰ ਸੀਜ਼ਨ 'ਚ ਬੰਦੇ ਨੇ ਕਰਨੀ ਹੁੰਦੀ ਹੈ ਨਾ, ਤਾਂ 3100 ਰੁਪਏ ਤਾਂ ਇੱਧਰ ਉੱਧਰ ਕਿਤੇ ਵੀ ਲੱਗ ਜਾਂਦਾ। ਲੇਕਿਨ ਜੇ ਤੁਸੀਂ ਇੱਥੇ 3100 ਰੁਪਏ ਖਰਚਦੇ ਹੋ ਤਾਂ ਇਹ ਤੁਹਾਨੂੰ ਇੱਕ ਕੂਪਨ ਦੇਣਗੇ ਤੇ ਉਹ ਕੂਪਨ ਤੁਸੀਂ ਲੱਕੀ ਡਰਾਅ 'ਚ ਪਾ ਸਕਦੇ ਹੋ ਤੇ ਤੁਸੀਂ ਆਹ ਦੇਖੋ ਕਿੰਨਾ ਸਾਰਾ ਇਨਾਮ ਜਿੱਤ ਸਕਦੇ ਹੋ। ਪਹਿਲਾ ਇਨਾਮ ਸਕੂਟੀ ਹੈ, ਦੂਜਾ ਇਨਾਮ ਵਾਸ਼ਿੰਗ ਮਸ਼ੀਨ ਹੈ ਔਰ LED ਹੈ, ਬਹੁਤ ਸਾਰੇ ਇਨਾਮ ਨੇ। ਤਾਂ ਇਹਨਾਂ ਨੇ ਕਿਸੇ ਨੂੰ ਨਿਰਾਸ਼ ਨਹੀਂ ਕਰਨਾ, ਹਰ ਇੱਕ ਨੂੰ ਕੁਝ ਨਾ ਕੁਝ ਦੇ ਕੇ ਤੋਰਨਾ। ਸੋ ਜਿਹੜੇ ਕੱਪੜੇ ਹੁੰਦੇ ਆ, ਕੱਪੜੇ ਸਾਡੀ ਬਾਹਰਲੀ ਆਇਡੈਂਟੀਟੀ ਹੈ, ਕੱਪੜੇ ਸਾਡੀ ਕਹਾਣੀ ਆਪ ਦੱਸਦੇ ਆ। ਕੱਪੜੇ ਸਾਨੂੰ ਇਨਸਾਨ ਤਾਂ ਨਹੀਂ ਬਣਾਉਂਦੇ, ਪਰ ਕੱਪੜੇ ਸਾਡੀ ਸ਼ਾਨ ਜ਼ਰੂਰ ਬਣਾਉਂਦੇ ਆ। ਤਾਂ ਇਹ ਸਭ ਤੋਂ ਫਰੰਟ ਤੇ ਇਹਨਾਂ ਦੀ ਦੁਕਾਨ ਹੈ, ਪਿੱਛੇ ਇਸ ਦੇ ਪਿੱਛੇ ਵੀ ਦੋ ਤਿੰਨ ਦੁਕਾਨਾਂ ਆ। ਤੁਸੀਂ ਸਟਾਕ ਸਾਰਾ ਦੇਖ ਸਕਦੇ ਹੋ। ਹਰ ਸੀਜ਼ਨ 'ਚ ਦੋ ਤਿੰਨ ਵੀਡੀਓਜ਼ ਆਪਾਂ ਇਹਨਾਂ ਦੀਆਂ ਕਰਦੇ ਹੀ ਆ। ਪ੍ਰਾਈਸ ਬਹੁਤ ਜੈਨੂਇਨ ਆ।
ਔਰ ਤੁਸੀਂ ਸਟਾਕ ਦੇਖ ਸਕਦੇ ਹੋ, ਚਾਹੇ ਜੀਨ ਪੈਂਟਸ ਹੋਣ, ਚਾਹੇ ਕਾਰਗੋ ਹੋਣ, ਚਾਹੇ ਪਾਰਟੀ ਵੇਅਰ ਪੈਂਟ ਹੋਣ, ਸਾਰੇ ਹੀ ਇੱਥੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੇਗੀ। ਇਧਰਲੇ ਪਾਸੇ ਟੀ-ਸ਼ਰਟਸ ਤੁਸੀਂ ਦੇਖ ਸਕਦੇ ਹੋ, ਫਿਰ ਪਜਾਮੇ ਆ ਜਾਂਦੇ ਆ। ਤੁਸੀਂ ਪਜਾਮੇ ਜੇ ਬਾਹਰ ਅੰਦਰ ਪਾਉਣ ਲਈ ਲੈਣੇ, ਉਹ ਵੀ ਇੱਥੇ ਅਵੇਲੇਬਲ ਹੈ। ਜੇ ਤੁਸੀਂ ਘਰ ਪਾਉਣ ਲਈ ਲੈਣੇ ਆ ਜਾਂ ਨਾਈਟ ਵੇਅਰ ਲੈਣੇ, ਤਾਂ ਹਰ ਇੱਕ ਚੀਜ਼ ਇੱਥੇ ਜਿਹੜੀ ਅਵੇਲੇਬਲ ਹੈ। Under garments, T-shirts, jean pants, trendy look ਵਾਲੀਆਂ, ਲੇਟੈਸਟ ਜੋ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਉਹ ਵੀ ਚਾਹੀਦੀ ਹੈ, ਸਿੰਪਲ ਸੋਬਰ ਚਾਹੀਦੇ ਉਹ ਵੀ ਮਿਲ ਜਾਣਗੇ, ਤੇ 6 ਪਾਕਟ ਪੈਂਟਸ ਐਂਡ ਕਾਰਗੋ ਜਿਹੜੇ ਉਹ ਵੀ ਇੱਥੇ ਅਵੇਲੇਬਲ ਹੈ। ਪਰ ਜੋ ਲੇਟੈਸਟ ਸਟਾਕ ਆਇਆ ਉਹ ਤੁਹਾਨੂੰ ਪਿੱਛੇ ਚੱਲ ਕੇ ਦਿਖਾਉਂਦੇ ਹਾਂ। ਸਾਥੀਓ, ਬੈਕ ਸਾਈਡ ਤੇ ਅਸੀਂ ਆਏ ਹਾਂ ਸ਼ੋਰੂਮ ਦੇ ਔਰ ਇੱਥੇ ਸੋਨੂ ਹੋਰੀ ਸਾਡੇ ਨਾਲ ਨੇ, ਹੈਪੀ ਵੀਰ ਨਾਲ ਹੈ, ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਲਵਾਂਗੇ।
ਜੀ।
ਇਹ ਮੇਰੇ ਖਿਆਲ ਬੱਚਿਆਂ ਦੇ ਕੱਪੜੇ ਆ ਜੀ, kot pent ਜੀ।
ਬੱਚਿਆਂ ਦਾ ਸੈਕਸ਼ਨ ਜੀ, ਕੋਟ ਪੈਂਟ, ਬਾਸਕਟ ਸੂਟ।
ਜੀ, ਇੱਕ ਵਾਰ ਦਿਖਾ ਦਿਓ ਜੀ, ਸਾਰੀ ਜਾਣਕਾਰੀ ਦੇ ਦਿਓ।
ਇਹ
ਆਪਾਂ ਵਿੰਡੋ ਸ਼ਾਪਿੰਗ ਕਰਾ ਦੇਣੀ ਇੱਕ ਤਰ੍ਹਾਂ ਦੀ ਜੀ। ਇਹ ਕਿਹੜੇ ਸਾਈਜ਼ ਤੋਂ ਕਿਹੜੇ ਸਾਈਜ਼ ਤੱਕ ਅਵੇਲੇਬਲ ਹੈ?
1 ਸਾਲ ਤੋਂ ਲੈ ਕੇ 12 ਸਾਲ ਦੇ ਬੱਚੇ ਦਾ ਔਰ 12 ਸਾਲ ਤੋਂ ਬਾਅਦ ਜੈਂਟਸ ਕਾਊਂਟਰ ਸਾਰਾ ਹੀ kot pent ਸਾਰੇ ਮਿਲੂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਆਪਾਂ ਜਿਹੜੇ ਤੁਸੀਂ ਡਿਜ਼ਾਈਨ ਸਿਲੈਕਟਡ ਪੀਸ ਕੱਢੇ ਦਿਖਾ ਦਿਓ, ਔਰ ਇਹ 'ਚ ਸਾਈਜ਼ ਜਿਹੜੇ ਆ ਉਹ ਸਾਰੇ ਮਿਲ ਜਾਣਗੇ।
ਸਾਰੇ ਮਿਲ ਜਾਣਗੇ ਜੀ,
ਠੀਕ ਹੈ ਜੀ, ਮਤਲਬ ਜੇ ਬੇਟਾ ਆਪਣੇ ਪਾਪਾ ਨਾਲ ਚਾਹੁੰਦਾ ਕਿ ਮੈਚਿੰਗ ਕਰਨੀ ਹੈ ਤਾਂ ਪਿਓ ਪੁੱਤ ਦੇ ਦੋਨਾਂ ਦੇ ਇੱਥੋਂ ਮਿਲ ਜੂਗੇ।
ਦੋਹਾਂ ਦੇ ਇੱਕ ਥਾਰ ਮਿਲ ਜੂਗੇ ਜੀ।
ਓਕੇ ਜੀ, ਓਕੇ ਜੀ। ਆਹ ਤੁਸੀਂ ਦੇਖ ਸਕਦੇ ਹੋ kot pent, ਕਿਉਂਕਿ ਅੱਗੇ ਜਿਹੜਾ ਸੀਜ਼ਨ ਹੈ ਵਿਆਹਾਂ ਸ਼ਾਦੀਆਂ ਦਾ ਆਉਣ ਵਾਲਾ ਜੀ।
ਕਲਰ, ਡਿਜ਼ਾਈਨ ਸਾਰਾ ਕੁਝ ਮਿਲੂਗਾ ਜੀ। ਇਸ ਤੋਂ ਇਲਾਵਾ ਬਾਸਕਟ ਸੂਟ, ਬਾਸਕਟ ਸੂਟ ਦੇ ਡਿਜ਼ਾਈਨ
ਜੀ ਜੀ, ਬਹੁਤ ਬਹੁਤ ਸ਼ਾਨਦਾਰ, ਬਹੁਤ ਸੋਹਣੇ, ਕਿਉਂਕਿ ਬੱਚੇ ਕਈ ਵੇਲੇ ਜ਼ਿੱਦ ਕਰਦੇ ਕਿ ਮੈਂ ਵੀ kot pent ਪਾਣਾ ਵੀ ਡੈਡੀ ਦੇ ਨਾਲ ਦਾ, ਤਾਂ ਤੁਸੀਂ ਇੱਥੋਂ kot pent ਹਰ ਇੱਕ ਕਲਰ ਦੇ ਲੈ ਸਕਦੇ ਆ। ਕਲਰ ਸਾਰੇ ਮਿਲ ਜਾਣਗੇ ਨਾ?
ਸਾਰੇ ਮਿਲੂਗੇ ਜੀ, ਸਾਈਜ਼, ਕਲਰ ਸਾਰਾ ਕੁਝ ਅਵੇਲੇਬਲ ਹੈ ਜੀ।
ਠੀਕ ਹੈ ਜੀ। ਆਹ ਦਿਖਾਓ ਜੀ, ਜਾਗੋ ਜੁਗੋ ਤੇ ਪਾਉਣ ਨੂੰ।
ਇਹ ਆ ਗਿਆ ਜੀ ਕੁੜਤਾ ਬਾਸਕਟ ਦਾ, ਅੱਜ ਕੱਲ੍ਹ ਪੀਲਾ ਕਲਰ ਮੰਗਦੇ ਆ ਜੀ ਮਹਿੰਦੀ ਤੇ,
ਠੀਕ ਹੈ ਜੀ। ਹਾਂ, ਮਹਿੰਦੀ ਕਲਰ,
ਉਹਦੇ ਲਈ ਆ ਜੀ।
ਆਹ ਕਲਰ ਬਹੁਤ ਅੱਛਾ, ਬਹੁਤ ਵਧੀਆ ਕਲਰ ਜੀ।
ਇਹ ਲਓ ਜੀ,
ਬਹੁਤ ਸਿਲੈਕਟਡ ਪੀਸ ਨੇ ਸਾਰੇ, ਔਰ ਤੁਸੀਂ ਦੇਖ ਸਕਦੇ ਹੋ ਆ ਜਿਹੜੀ ਬਾਸਕਟ ਹੈ, ਜੈਕਟ ਹੈ, ਇਹ ਤੇ ਕਢਾਈ ਵੀ ਕੱਢੀ ਹੋਈ ਹੈ, ਤਾਂ ਔਰ ਕੱਪੜਾ ਜਿਹੜਾ ਮੁਲਾਇਮ ਹੈ, ਕਿਉਂਕਿ ਮਾਵਾਂ ਨੂੰ ਇਹ ਜ਼ਿਆਦਾ ਫਿਕਰ ਹੁੰਦਾ ਕਿ ਬੱਚੇ ਦੇ ਕੱਪੜੇ ਤੋਂ ਬਾਅਦ ਰੈਸ਼ਸ ਨਾ ਕਿਤੇ ਹੋ ਜਾਣ, ਤਾਂ ਕੱਪੜਾ ਸੌਫਟ ਜ਼ਰੂਰ ਮਾਵਾਂ ਭਾਲਦੀਆਂ।
ਕੱਪੜਾ ਸਾਰਾ ਹੀ ਵਧੀਆ ਹੋਏਗਾ ਜੀ,
ਕੱਪੜਾ ਕਿਉਂਕਿ ਜ਼ਰੂਰੀ ਨਹੀਂ ਇਕੱਲੀ ਆਊਟਲੁੱਕ ਵਧੀਆ ਹੋਵੇ, ਕੱਪੜੇ ਦੀ ਕੁਆਲਿਟੀ ਵੀ ਅੱਛੀ ਹੋਣੀ ਚਾਹੀਦੀ ਹੈ ਜੀ।
ਕੱਪੜੇ ਦੀ ਕੁਆਲਿਟੀ ਵਧੀਆ ਜੀ।
ਅੱਗੇ ਕੀ ਦਿਖਾਉਂਗੇ ਜੀ?
ਇਸ ਤੋਂ ਬਾਅਦ ਆ ਗਿਆ ਜੀ ਆਪਣਾ kot pent ਦੇ ਵਿੱਚ ਵੱਡੇ ਸਾਈਜ਼। ਇਹ ਦੇਖੋ,
ਇਹ ਸਾਈਜ਼ ਕਿਹੜਾ ਹੈ ਜੀ?
ਇਹ ਸਾਈਜ਼ ਹੈਗਾ ਜੀ 8 ਤੋਂ 10 ਸਾਲ ਦੇ ਬੱਚੇ ਦਾ।
ਠੀਕ ਹੈ ਜੀ, 8 ਤੋਂ 10 ਸਾਲ ਦੇ ਬੱਚੇ ਲਈ। ਠੀਕ ਹੈ।
ਠੀਕ ਹੈ ਜੀ, 3 ਪੀਸ।
ਇਹ 3 ਪੀਸ ਹੈ ਜੀ? 3 piece, okay. ਇਹਦੇ ਪ੍ਰਾਈਸ ਦੀ ਗੱਲ ਕਰ ਲਈਏ?
ਪ੍ਰਾਈਸ ਹੈਗਾ ਜੀ ਇਹਦਾ ਲਗਭਗ ਜਿਹੜਾ ਇਹ ਵਾਲਾ ਪੀਸ ਹੈ ਨਾ ਜੀ 1500 ਤੋਂ 1600 ਰੁਪਏ ਦੇ ਵਿੱਚ।
ਠੀਕ ਹੈ ਜੀ,
ਇਸ ਤੋਂ ਘੱਟ ਵਾਲੇ ਬਾਸਕਟ ਸੂਟ ਵੀ ਹੈਗੇ ਔਰ ਕੋਟ ਜਿਹੜਾ ਹੈਗਾ ਨਾ ਇਸ ਤੋਂ ਘੱਟ ਵੀ ਹੈਗਾ, ਇਸ ਤੋਂ ਵੱਧ ਵੀ ਹੈਗਾ ਜੀ।
ਠੀਕ ਹੈ ਜੀ। ਮਤਲਬ ਰੇਂਜ ਜਿਹੋ ਜਿਹੀ ਤੁਹਾਨੂੰ ਚਾਹੀਦੀ ਆ ਉਹਦੇ 'ਚ ਐਡਜਸਟ ਕਰ ਦਿੱਤਾ ਜਾਊਗਾ ਜੀ।
ਰੇਂਜ ਹਾਂ ਸਾਰੀ ਮਿਲੇਗੀ ਜੀ, ਐਡਜਸਟ ਕਰ ਦਿੱਤਾ ਜਾਊਗਾ ਜੀ।
ਇਹ ਵੀ 8 ਤੋਂ 10 ਸਾਲ ਦੇ ਬੱਚੇ ਲਈ।
ਇਹ ਦੇਖੋ ਜੀ, ਹਾਂਜੀ, 1850
ਠੀਕ ਹੈ ਜੀ, ਠੀਕ ਹੈ ਜੀ। 12 ਸਾਲ ਦੇ ਬੱਚੇ ਤੱਕ ਦੇ ਸਾਈਜ਼ ਜਿਹੜੇ ਇੱਥੇ ਮਿਲ ਜਾਣਗੇ ਜੀ।
ਸਾਰੇ ਮਿਲੂਗੇ ਜੀ।
ਔਰ ਕੁਆਲਿਟੀ ਦੀ ਗੱਲ ਕਰ ਲਈਏ ਤਾਂ ਤੁਸੀਂ ਅੰਦਰੋਂ ਦੇਖ ਸਕਦੇ ਹੋ।
ਇਹ ਦੇਖੋ ਜੀ,
ਇੱਕ ਵਾਰ ਦਿਖਾ ਦਿਓ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ 3 ਪੀਸ ਆ ਜੀ, ਪੂਰਾ ਸੈੱਟ।
ਹਾਂ, ਪੈਂਟ ਨਾਲ ਮਿਲੇਗੀ।
ਪੈਂਟ।
ਔਰ
ਬਾਸਕਟ।
ਬਾਸਕਟ ਦੇ ਅੰਦਰੋਂ ਵੀ ਦਿਖਾ ਦਿਓ, ਕੱਪੜਾ ਲੱਗਿਆ ਹੋਇਆ ਬੜਾ ਸ਼ਾਨਦਾਰ, ਬੜਾ ਸੌਫਟ ਕੱਪੜਾ ਹੈ।
ਔਰ ਇਹ ਆ ਗਿਆ ਜੀ ਕੋਟ।
ਇਹ ਨਾਲ ਕੋਟ, ਕਿਉਂਕਿ ਬੱਚਿਆਂ ਕੋ ਬਹੁਤੀ ਵਾਰ ਸਮਾਂ ਨਹੀਂ ਹੁੰਦਾ, ਸਕੂਲੇ ਕੰਮਾਂ ਹੀ ਇੰਨਾ ਦਿੱਤਾ ਜਾਂਦਾ ਕਿ ਕਿਹੜੇ ਵੇਲੇ ਆਉਣ ਕੱਪੜਾ ਖਰੀਦਣ, ਫਿਰ ਸਮਾਈ ਦੇਣ ਜਾਣ, ਫਿਰ ਕੋਈ ਉੱਥੋਂ ਜਾ ਕੇ ਲੈ ਕੇ ਆਵੇ ਜਦੋਂ ਤਿੰਨ ਚਾਰ।
ਸਮਾਈ ਤੋਂ ਵੀ ਘੱਟ ਰੇਟ ਦੇ ਵਿੱਚ ਹੈ ਜੀ ਇਸ ਟਾਈਮ ਇਹ। ਕੱਪੜਾ ਵਧੀਆ, ਸਿਲਾਈ ਤੋਂ ਵੀ ਘੱਟ ਰੇਟ ਦੇ ਵਿੱਚ ਪਏਗਾ ਇਹ ਵਾਲਾ।
ਔਰ ਬੱਚਿਆਂ ਨੇ ਪਾਣਾ ਵੀ ਕਿਤੇ ਕਿੰਨੀ ਕੁ ਵਾਰ ਹੁੰਦਾ, ਇੱਕ ਵਾਰ ਪਾ ਕੇ ਸਿੱਟ ਦੇਣਾ ਹੁੰਦਾ। ਤਾਂ ਜੇ ਸਵਾਈ ਦੇ ਰੇਟ 'ਚ ਤੁਹਾਨੂੰ kot pent ਮਿਲ ਰਿਹਾ, ਬੱਚੇ ਖੁਸ਼ ਹੋ ਰਹੇ, ਬੱਚਿਆਂ ਦਾ ਚਾਅ ਪੂਰਾ ਹੋ ਰਿਹਾ, ਤਾਂ ਤੁਸੀਂ mame di hatti ਤੇ ਆ ਕੇ ਬੱਚੇ ਦਾ ਚਾਅ ਪੂਰਾ ਕਰ ਸਕਦੇ ਹੋ।
ਸਿੱਟ ਦੇਣਾ ਜੀ। ਔਰ ਇਸ ਤੋਂ ਬਾਅਦ ਆ ਗਿਆ ਜੀ ਆਪਣਾ ਇਹ ਜੈਂਟਸ ਬਲੇਜ਼ਰ।
ਇਹ ਸ਼ਾਨਦਾਰ, ਬਹੁਤ ਅੱਛੇ, ਬਹੁਤ ਖੂਬਸੂਰਤ, ਡਿਮਾਂਡ 'ਚ ਅੱਜ ਕੱਲ੍ਹ।
ਬਹੁਤ ਜ਼ਿਆਦਾ ਜੀ।
ਔਰ ਇਹ ਕਲਰ ਤਾਂ ਜ਼ਿਆਦਾ ਡਿਮਾਂਡ 'ਚ ਹੈ, ਨੌਜਵਾਨਾਂ ਦੀ ਪਹਿਲੀ ਪਸੰਦ।
ਡਿਜ਼ਾਈਨ ਦੇ ਵਿੱਚ ਵੀ ਹੈਗਾ ਜੀ ਔਰ ਸਿੰਪਲ ਦੇ ਵਿੱਚ ਵੀ ਹੈਗਾ ਜੀ।
ਹਾਂ, ਇਹ ਟਵੀਡ ਆ ਗਿਆ ਨਾ ਮੇਰੇ ਖਿਆਲ।
ਟਵੀਡ ਦੇ ਵਿੱਚ ਬਲੇਜ਼ਰ।
ਵੈਰੀ ਨਾਈਸ, ਬਹੁਤ ਅੱਛਾ, ਇੰਪ੍ਰੈਸਿਵ। ਦੇਖੋ, ਤੁਹਾਡੀ ਆਊਟਲੁੱਕ ਜਿਹੜੀ ਹੈ ਨਾ, ਤੁਹਾਡੇ ਕਿਰਦਾਰ ਦਾ ਸ਼ੀਸ਼ਾ ਹੁੰਦੀ ਹੈ। ਤੁਸੀਂ ਕਿਸ ਤਰੀਕੇ ਆਪਣੇ ਆਪ ਨੂੰ ਲੈ ਕੇ ਚੱਲਦੇ ਆ, ਕੈਰੀ ਕਰਦੇ ਆ।
ਬਿਲਕੁਲ ਜੀ। ਆਹ ਦੇਖੋ ਜੀ,
ਔਰ ਜੇ ਤੁਸੀਂ ਕੱਪੜੇ ਸੋਹਣੇ ਪਾਏ ਹੋਣ ਨਾ, ਕੋਟ ਸਰਦੀਆਂ 'ਚ kot pent ਦਾ ਸੋਹਣਾ ਜਿਹਾ ਪਾਇਆ ਹੋਵੇ, ਕੌਨਫੀਡੈਂਸ ਆਪ ਹੀ ਆ ਜਾਂਦਾ। ਮਤਲਬ ਹਾਲਾਤ ਯਾਰ ਮੈਂ ਵੀ ਕੁਛ ਹੈਗਾ ਆ।
ਆਹ ਦੇਖੋ ਜੀ,
ਹਾਂ, ਬਹੁਤ ਅੱਛਾ। ਅੱਛਾ, ਇਹਦੇ ਨਾਲ ਹਾਈ ਨੈਕ ਟੀ-ਸ਼ਰਟਾਂ ਵਗੈਰਾ ਬਹੁਤ ਜਚਣੀ ਜੀ।
ਸਾਰਾ ਕੁਝ ਮਿਲ ਜਾਏਗਾ ਜੀ। ਇਹ ਹੈ ਜੀ ਬਾਸਕਟ।
ਜੀ, ਔਰ ਇਹ ਕੈਮਲ ਕਲਰ ਹੈ।
ਬਾਸਕਟ ਦੇ ਵਿੱਚ ਡਿਜ਼ਾਈਨ ਵੀ ਆ, ਕਲਰ ਬਹੁਤ ਹੈਗੇ ਜੀ।
ਅੱਛਾ, ਕਲਰ ਚਾਰਟ ਹੈ।
ਕਲਰ ਚਾਰਟ ਪੂਰਾ ਮਿਲੇਗਾ ਜੀ।
ਇਹਦਾ ਪ੍ਰਾਈਸ ਕਿੰਨਾ ਭਾਜੀ, ਇੱਕ ਵਾਰੀ ਦੱਸ ਦਿਓ। ਅੱਛਾ, ਅੰਦਰੋਂ ਵੀ ਬਹੁਤ ਅੱਛੀ ਹੈ।
ਅੰਦਰੋਂ ਵੀ ਪੂਰਾ ਐਨ ਕੱਪੜਾ ਮੈਚਿੰਗ ਦੇ ਵਿੱਚ ਹੋਏਗਾ ਜੀ, ਇਹ ਨਹੀਂ ਵੀ ਅੰਦਰ ਕੁਝ ਹੋਰ ਲੱਗਿਆ ਆ।
ਕੱਪੜਾ, ਹਾਂ, ਧੋਣ ਤੋਂ ਬਾਅਦ ਕੱਪੜਾ ਤਾਂ ਨਹੀਂ ਖਰਾਬ ਹੋ ਜੂ?
ਖਰਾਬ ਹੋਣ ਦੀ ਫੁੱਲ ਗਾਰੰਟੀ ਹੈ ਜੀ, ਖਰਾਬ ਨਹੀਂ ਹੋਏਗਾ ਕੱਪੜਾ, ਸਾਰਾ ਵਧੀਆ ਦੇ ਵਿੱਚ ਹੋਏਗਾ।
ਖਰਾਬ ਨਹੀਂ ਹੁੰਦਾ। ਇਹਦਾ ਪ੍ਰਾਈਸ ਦੱਸ ਦਿਓ ਜੇ ਇੱਕ ਵਾਰੀ, ਕਿਉਂਕਿ ਦੋ ਚਾਰ ਤਾਂ ਮੈਂ ਹੀ ਲੈ ਜਾਣੀ ਆ, ਕਲਰ ਅਲੱਗ-ਅਲੱਗ,
ਜਿਹੜਾ ਇਹਦਾ ਜਿਹੜਾ ਹੈਗਾ ਨਾ ਜੀ, 1000 ਤੋਂ 1000 ਅੱਗੇ 50, 1100, 950, ਇਸ ਤਰ੍ਹਾਂ ਪ੍ਰਾਈਸ ਦੇ ਵਿੱਚ ਹੈਗੇ, ਤਿੰਨ ਚਾਰ ਤੱਕ ਵੱਖ ਵੱਖ ਹੈ ਜੀ।
ਮਤਲਬ ਵੱਖੋ ਵੱਖ ਪ੍ਰਾਈਸ ਹੈ। 800-900 ਤੋਂ ਸ਼ੁਰੂ ਹੋ ਕੇ 1100 ਤੱਕ ਪ੍ਰਾਈਸ ਜਾਂਦਾ ਹੈ।
ਹਾਂਜੀ ਹਾਂਜੀ, ਇਹ ਲਓ ਜੀ, ਇਹ ਸਿੰਪਲ
ਔਰ ਤੁਸੀਂ ਕੁੜਤੇ ਪਜਾਮੇ ਪਾਉਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਹ ਜਿਹੜੀ ਬਾਸਕਟ ਇੱਥੋਂ ਲੈ ਕੇ ਜਾਓਗੇ ਵੱਖ-ਵੱਖ ਕਲਰਾਂ ਦੀ, ਸਿੱਧੂ ਮੂਸੇ ਵਾਲੀ ਗੱਲਬਾਤ ਬਣ ਜਾਣੀ ਹੈ। ਆਹ ਦਿਖਾਓ ਜੀ, ਇਹ ਵੱਡੀ ਉਮਰ ਦੇ ਬੰਦਿਆਂ ਲਈ ਮੇਰੇ ਖਿਆਲ, ਸਾਈਜ਼ ਵੀ ਜਿਹਨਾਂ ਦਾ ਵੱਡਾ, ਸਾਈਜ਼ ਵੀ ਵੱਡਾ, ਉਮਰ ਵੀ ਵੱਡੀ ਹੈ।
ਵੱਡੀ ਉਮਰ ਦੇ ਬੰਦਿਆਂ ਲਈ ਜੀ, ਸਾਰੇ ਸਾਈਜ਼, ਸਾਈਜ਼ ਵੀ ਵੱਡੇ, ਉਮਰ ਵੀ ਵੱਡੀ। ਔਰ ਸਿੰਪਲ ਦੇ ਵਿੱਚ ਇੱਦਾਂ ਨਾ ਕੁੜਤੇ ਪਜਾਮੇ ਉੱਤੇ ਪਾਉਣਾ ਬਹੁਤ ਪਸੰਦ ਕਰਦੇ ਆ ਜੀ, ਇਹ ਉਹਨਾਂ ਲਈ ਆ ਜੀ, ਮੰਤਰੀ ਵਰਗੀ ਜੀ,
ਹਾਂ ਹਾਂ, ਮੰਤਰੀ ਵਰਗੀ ਲੁੱਕ ਆ ਜਾਂਦੀ ਹੈ। ਆਹ ਦਿਓ, ਆਹ ਕਲਰ ਬਹੁਤ ਅੱਛਾ, ਇਹ ਡਿਮਾਂਡ 'ਚ ਰਹਿੰਦਾ। ਆਹ ਦੋ ਤਾਂ ਮੈਂ ਹੀ ਲੈ ਜਾਣੇ।
ਸਭ ਤੋਂ ਵਧੀਆ ਜੀ।
ਹਾਂ, ਕਿਉਂਕਿ ਸ਼ਰਟ ਪੈਂਟ ਨਾਲ ਵੀ ਇਹ ਪੈ ਜਾਣੀ ਆ ਤੇ ਕੁੜਤੇ ਪਜਾਮੇ ਨਾਲ ਤਾਂ ਜੱਚਣੀ ਹੀ ਜੱਚਣੀ ਆ।
ਸ਼ਰਟ ਪੈਂਟ ਨਾਲ ਵੀ, ਕੁੜਤੇ ਪਜਾਮੇ ਵਾਲੇ, ਹਰ ਚੀਜ਼ ਦੇ ਨਾਲ ਵਧੀਆ ਲੱਗਦਾ ਜੀ ਇਹ ਵਾਲੇ ਨਾ।
ਜੀ ਜੀ। ਅੱਛਾ, ਮੈਨੂੰ ਇੱਕ ਚੀਜ਼ ਬੜੀ ਅੱਛੀ ਲੱਗੀ ਕਿ ਮਿਲ ਤਾਂ ਕਈ ਥਾਵਾਂ ਤੋਂ ਜਾਂਦੀਆਂ ਬਾਸਕਟ, ਪਰ ਕੁਆਲਿਟੀ ਇੰਨੀ ਅੱਛੀ ਨਹੀਂ ਮਿਲਦੀ।
ਕੁਆਲਿਟੀ ਔਰ ਰੇਟ
ਹਾਂ
ਦੋਹਾਂ ਦੀ ਆਪਣੀ ਫੁੱਲ ਗਾਰੰਟੀ ਹੋਏਗੀ ਜੀ।
ਹਾਂ,
ਔਰ ਇਹ ਆ ਗਿਆ ਜੀ ਲੌਂਗ ਕੋਟ,
ਲੌਂਗ ਕੋਟ।
ਇਹਦੇ ਵਿੱਚ ਦੋ ਕਲਰ ਜਿਹੜੇ ਜੈਨੂਅਨ ਚੱਲਦੀ ਆ ਜੀ।
ਹੂੰ, ਅੱਛਾ ਸੋਨੂ ਭਾਜੀ, ਇੱਕ ਗੱਲ ਇਹ ਹੈ ਕਿ ਹੁਣ ਤਾਂ NRI, ਪਹਿਲਾਂ ਤਾਂ ਬਾਹਰੋਂ ਜਦੋਂ ਪਾ ਕੇ ਆਉਂਦੇ ਸੀ, ਇੱਦਾਂ ਦੇ ਪਾ ਕੇ ਆਉਂਦੇ ਸੀ, ਕਹਿੰਦੇ ਯਾਰ ਕਿੱਥੋਂ ਮਿਲਦੇ ਆ।
ਪਾ ਕੇ ਆਉਂਦੇ ਸੀਗੇ ਜੀ।
ਹੁਣ NRI ਇੱਥੋਂ ਮੰਗਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਸਿੱਧਾ ਹੈ ਜੀ ਵੀ ਸਾਰਾ ਕੁਝ mame di hatti ਤੇ ਮਿਲੇਗਾ।
ਹਾਂ, ਮਤਲਬ ਮੇਰੀ
ਠੀਕ ਹੈ ਜੀ। ਰੇਟ ਔਰ ਪ੍ਰਾਈਸ ਸਾਰਿਆਂ ਤੋਂ ਘੱਟ,
ਮੰਨ ਕੇ ਚੱਲ 11,000 ਚ 4-5 ਆ ਜਾਣੇ ਆ, ਠੀਕ ਹੈ ਨਾ?
ਬੜੇ ਆਰਾਮ ਨਾਲ ਹੈ ਜੀ।
ਬਾਹਰ 25,000 ਚ ਇੱਕ ਵੀ ਨਹੀਂ ਆਉਣਾ।
ਨਹੀਂ ਆਉਂਦਾ ਜੀ।
ਅੱਛਾ, ਇੱਕ ਹੋਰ ਖਾਸ ਗੱਲ, 11,000 ਦਾ ਸਵਾਈ ਲੈ ਲੈਂਦੇ ਆ ਜੇ ਸਵਾਣਾ ਹੋਵੇ,
11 ਬੜੇ ਆਰਾਮ ਨਾਲ ਸਿਲਾਈ ਚੱਲਦੀ ਹੈ ਜੀ 3 ਪੀਸ ਦੀ, ਬੜੇ ਆਰਾਮ ਨਾਲ ਹੈ ਜੀ।
ਹੈਨਾ, 3 ਪੀਸ ਦੀ। ਨਹੀਂ, ਮੈਂ ਇੱਕ ਵਾਰੀ ਇਦਾਂ ਦਾ ਹੀ ਸਵਾਣ ਗਿਆ ਸੀ, ਆਪਾਂ ਨੂੰ ਕਹਿੰਦਾ 9,000 ਕਹੀ ਸੀ ਉਹਨੇ, ਵਿਦ ਕੱਪੜਾ, ਵਿਦ ਮਟੀਰੀਅਲ, ਤੇ ਇੱਥੇ 11,000 ਚ 5 ਆ ਜਾਣੇ ਆ।
ਸਾਡੇ ਕੋਲ ਇੱਥੇ 3500 ਰੁਪਏ, 3000 ਰੁਪਏ ਤੱਕ kot pent ਤੁਹਾਨੂੰ ਮਿਲੇਗਾ, ਸਟ੍ਰੈਚੇਬਲ ਕੱਪੜਾ।
ਸਾਈਜ਼ ਹੈ?
ਇਹ ਸਾਈਜ਼ ਹੈਗਾ ਜੀ 36,
ਅੱਛਾ, 36, ਮਤਲਬ ਜੈਂਟਸ ਦਾ ਇੱਥੋਂ ਸ਼ੁਰੂ ਹੋ ਜਾਂਦਾ।
ਜੈਂਟਸ ਦਾ ਸ਼ੁਰੂ ਹੋ ਜਾਂਦਾ ਜੀ ਸਟ੍ਰੈਚੇਬਲ।
ਠੀਕ ਹੈ ਜੀ, ਐਲੀਗੈਂਸ ਹੈ, ਐਲੀਗੈਂਸੀ ਹੈ ਤੁਹਾਨੂੰ ਨਜ਼ਰ ਆ ਰਿਹਾ, ਔਰ ਇਹ ਪਾ ਕੇ ਪਰਸਨੈਲਿਟੀ ਜੋ ਚਾਰ ਚੰਦ ਲੱਗਣੇ ਆ, ਉਹ ਫਿਰ ਪਾ ਕੇ ਹੀ ਪਤਾ ਲੱਗਣਾ ਜੀ।
ਕਲਰ ਇਹਦੇ ਵਿੱਚ ਮਿਲੂਗਾ ਜੀ ਅਲੱਗ-ਅਲੱਗ।
ਜੀ, ਫਿਟਿੰਗ ਆ ਜਾਂਦੀ ਹੈ ਪੂਰੀ ਕਿ ਇਦਾਂ ਤਾਂ ਨਹੀਂ ਕਿ ਜਦੋਂ ਹੁਣ ਸਾਡੀ ਕੇਵਲ ਥੋੜੀ ਟੰਮੀ ਬਾਹਰ ਕਰਕੇ ਫਿਟਿੰਗ ਨਹੀਂ ਕੇਵਲ ਪ੍ਰੋਪਰ ਮਿਲ ਜਾਏਗੀ।
ਠੀਕ ਹੈ ਜੀ, ਡਿਜ਼ਾਈਨ ਮਿਲੂਗੇ ਅਲੱਗ-ਅਲੱਗ। ਫਿਟਿੰਗ ਪ੍ਰੋਪਰ ਆ ਗਿਆ ਜੀ ਬਿਲਕੁਲ। ਉਹਦਾ ਸਾਈਜ਼ ਪੂਰਾ ਮਿਲੇਗਾ ਜੀ ਹਰ ਸਾਈਜ਼ ਦੇ ਵਿੱਚ
ਪਰ ਮੈਂ ਇਹ ਗਾਰੰਟੀ ਦਿੰਦਾ, ਮੈਂ ਵੀ 75 ਦਿਨਾਂ ਚੈਨਲ ਲੈ ਕੇ ਅੜਾ ਦੇਣੀ ਹੈ ਜੀ।
ਸਾਈਜ਼ ਸਾਰੇ ਸਾਨੂੰ ਸਟੈਂਡਰਡ ਮਿਲੂਗੇ ਇਹਦੇ ਵਿੱਚ। 36 ਸਾਈਜ਼ ਤੋਂ ਲੈ ਕੇ 44 ਸਾਈਜ਼ ਤੱਕ ਇਹਦੇ ਵਿੱਚ ਤੁਹਾਨੂੰ kot pent ਸਾਰੇ ਮਿਲ ਜਾਣੇ ਆ।
ਠੀਕ ਹੈ ਜੀ, ਫਿਟਿੰਗ ਵੀ ਪ੍ਰੋਪਰ ਕਰਾ ਕੇ ਦੋਗੇ?
ਸਾਰੇ ਮਿਲ ਜਾਣਗੇ।
ਉਹ ਹਾਂਜੀ ਹਾਂਜੀ।
ਫਿਟਿੰਗ ਪ੍ਰੋਪਰ ਜੀ, ਕੱਪੜੇ 'ਚ ਕੋਈ ਕਮੀ ਨਹੀਂ ਜੀ।
ਕੱਪੜੇ 'ਚ ਕੋਈ ਮਾੜਾ ਮੋਟਾ ਕਿਤੇ ਇੱਦਾਂ ਤਾਂ ਨਹੀਂ ਕਿ ਦਾਗ ਦੂ ਕੋਈ ਕਿਤੇ?
ਨਹੀਂ ਨਹੀਂ, ਫੁੱਲ ਗਾਰੰਟੀ ਹੋਊਗੀ ਜੀ ਕੱਪੜੇ ਦੀ। ਕੱਪੜਾ ਐਨ ਓਕੇ ਰਿਪੋਰਟ ਆ ਜੀ ਕੱਪੜਾ।
ਇਹ ਵੀ ਜਿਹਨੇ ਲੈਣਾ ਨਾ, ਇੱਕ ਤਰ੍ਹਾਂ ਦੀ ਇਨਵੈਸਟਮੈਂਟ ਮੰਨ ਕੇ ਹੀ ਲੈਣਾ, ਸਾਰਾ ਚੈੱਕ ਚੁੱਕ ਕਰਕੇ ਲੈਣਾ।
ਹਾਂਜੀ।
ਜੇ ਕਿਤੇ ਮਾੜਾ ਮੋਟਾ ਕੋਈ ਦਾਗ ਹੋਇਆ ਜਾਂ ਕਿਤੇ ਖੁੰਗੀ ਲੱਗੀ ਹੋਈ ਤਾਂ ਅਗਲੇ ਨੇ ਲੈਣਾ ਨਹੀਂ ਜੀ।
ਨਹੀਂ ਲੈਣਾ ਜੀ, ਨਹੀਂ ਲੈਣਾ। ਇਹ ਕੱਪੜੇ ਵਿੱਚ ਕੋਈ ਵੀ ਇੱਦਾਂ ਦੀ ਕਮੀ ਪੇਸ਼ੀ ਨਹੀਂ ਆਏਗੀ ਜੀ, ਨਾ ਕੋਈ ਦਾਗ, ਨਾ ਧੱਬਾ, ਨਾ ਕੋਈ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਦੇਖੋ ਜੀ,
ਤਾਂ ਫਿਟਿੰਗ ਵੀ ਇਹ ਕਹਿੰਦੇ ਅੱਛੀ ਆ ਜਾਏਗੀ, ਔਰ ਕੱਪੜੇ ਇਹ ਜਿਹੜਾ kot pent ਹੈ 3 ਪੀਸ ਪਾ ਕੇ ਪਰਸਨੈਲਿਟੀ 'ਚ ਚਾਰ ਚੰਦ ਲੱਗ ਜਾਂਦੇ ਆ ਜੀ। ਸੋਨੂ ਭਾਜੀ, ਇਹ ਕਿਹੜਾ ਕਲਰ ਹੈ ਜੀ?
ਇਹ ਆ ਗਿਆ ਜੀ ਮੋਰ ਪੰਖੀਆਂ ਕਲਰ,
ਇਹ ਸੈਂਡ ਸਿਲਕ ਦਾ ਕੱਪੜਾ ਲੱਗਦਾ ਮੈਨੂੰ,
ਬਿਲਕੁਲ ਕੱਪੜਾ ਵਧੀਆ ਹੋਏਗਾ ਜੀ।
ਗ੍ਰੇਸਫੁਲ ਬਹੁਤ ਹੈ, ਔਰ ਇਹ kot pent ਪਾ ਕੇ ਤੁਸੀਂ ਟਰੂ ਜੈਂਟਲਮੈਨ ਲੱਗੋਗੇ ਐਂਡ ਐਲੀਗੈਂਸੀ ਬਹੁਤ ਸ਼ਾਨਦਾਰ। ਸਾਈਜ਼
ਕਲਰ ਇਹਦੇ ਵਿੱਚ ਬਹੁਤ ਮਿਲੇਗਾ ਜੀ, ਸਾਈਜ਼ 40, 42, 44 ਸਾਰੇ ਸਾਈਜ਼ ਮਿਲੂਗੇ ਜੀ, ਭਾਰੇ ਤੋਂ ਭਾਰੇ।
ਫਿਟਿੰਗ ਕਰਾ ਕੇ ਦੇਣੀ ਹੈ।
ਹਾਂਜੀ ਹਾਂਜੀ, ਸਾਰਾ ਕੁਝ ਹੋਏਗਾ ਜੀ।
ਅੱਛਾ, ਇਹਦਾ ਇਹ ਮੇਰੇ ਖਿਆਲ ਇਹ ਇੱਕ kot pent ਲੈ ਕੇ ਲੱਕੀ ਡਰੋ ਵਾਲਾ ਕੂਪਨ ਮਿਲ ਜਾਣਾ।
ਲੱਕੀ ਡਰੋ ਵਾਲਾ ਕੂਪਨ ਆ ਜੀ ਸਾਡੇ ਕੋਲ ਚੱਲੇਗਾ ਹੁਣ, ਜਿਹਦਾ ਕਿ ਡਰੋ ਕੱਢਿਆ ਜਾਊਗਾ 1 ਜਨਵਰੀ ਨੂੰ।
ਮਤਲਬ ਤੁਸੀਂ kot pent ਵੀ ਲੈ ਲੈਣਾ, ਆਪਣੇ ਲਈ ਵੀ ਲੈ ਲੈਣਾ, ਆਪਣੇ ਲਈ ਬਾਸਕਟ ਵੀ ਲੈ ਲੈਣੀ, ਆਪਣੇ ਲਈ ਟਵੀਟ ਵੀ ਲੈ ਲੈਣਾ, ਬੱਚਿਆਂ ਲਈ ਵੀ kot pent ਲੈ ਲੈਣੀ, ਬਾਸਕਟ ਲੈ ਲੈਣੀ, ਤੇ ਨਾਲ ਤੁਹਾਨੂੰ ਕੂਪਨ ਵੀ ਮਿਲ ਜਾਣਾ।
ਬੱਚਿਆਂ ਲਈ ਵੀ
ਬੱਚਿਆਂ ਦਾ ਸਾਰਾ ਸਟਾਕ ਆਇਆ ਪਿਆ ਹੈ,
ਕੂਪਨ ਫ੍ਰੀ
ਹੂੰ
total stock available ਹੈ ਜੀ ਸਾਡੇ ਕੋਲ ਨਾ।
coat pant, blazer,
ਹੂੰ ਅੱਛਾ, ਮਾਲ
ਕੁੜਤਾ ਪਜਾਮਾ
ਕੁੜਤਾ ਬਾਸਕਟ।
ਭਰਿਆ ਹੀ ਪਿਆ, ਵੱਡੇ ਮਾਲ ਜਿੰਨਾ ਦਾ ਮਾਲ ਤੁਸੀਂ ਦੁਕਾਨਾਂ 'ਚ ਰੱਖੀ ਫਿਰਦੇ ਹੋ, ਹਨਾ?
ਸਿੰਪਲ ਹਰ ਚੀਜ਼ ਮਿਲੇਗੀ ਜੀ, ਬੜੇ ਆਰਾਮ ਨਾਲ ਹੈ ਜੀ।
Very nice. ਲਓ ਜੀ ਸਾਥੀਓ, ਹੁਣ ਅੱਜ ਦੇ ਸ਼ੋਅ ਵਿੱਚ ਵਾਰੀ ਹੈ ਸ਼ੋਅ ਸਟਾਪਰ ਦੀ, ਕਿਉਂਕਿ mame di hatti ਨੇ ਜੋ ਨਿਊ ਇਅਰ ਤੇ ਧਮਾਕਾ ਆਫਰ ਲਗਾਇਆ ਹੋਇਆ, ਉਹਦੇ ਬਾਰੇ ਪੂਰੀ ਜਾਣਕਾਰੀ ਆਪਾਂ ਸੋਨੂ ਭਾਈ ਤੋਂ ਲਵਾਂਗੇ ਜੀ। ਸੋਨੂ ਭਾਜੀ, ਪੂਰੀ ਜਾਣਕਾਰੀ ਦਿਓ ਜੀ।
ਇਹਦੇ ਵਿੱਚ ਇਹ ਹੈ ਜੀ, 3100 ਰੁਪਏ ਦੀ ਪਰਚੇਜ਼ ਦੇ ਉੱਪਰ ਤੁਹਾਨੂੰ ਅਸੀਂ ਇੱਕ ਕੂਪਨ ਦੇਵਾਂਗੇ।
ਠੀਕ ਹੈ ਜੀ।
ਇੱਕ ਕੂਪਨ ਤੁਹਾਡਾ ਜਿਹੜਾ ਇਹਦੇ ਵਿੱਚ ਪਾਇਆ ਜਾਏਗਾ ਔਰ ਸਾਰਿਆਂ ਦੇ ਸਾਹਮਣੇ ਜਿਹੜਾ ਲੱਕੀ ਡਰਾ ਆ 1 ਜਨਵਰੀ ਨੂੰ ਸਾਰਿਆਂ ਦੇ ਸਾਹਮਣੇ ਲਾਈਵ ਕੱਢਿਆ ਜਾਏਗਾ ਜੀ।
ਹੂੰ ਹੂੰ ਅੱਛਾ, ਹੁਣ ਇੱਕ ਸਵਾਲ ਹੈ, ਮੰਨ ਲਓ ਮੈਂ ਦੋ kot pent ਲੈ ਲਏ, ਬੱਚੇ ਲਈ ਕੱਪੜੇ ਵੀ ਲੈ ਲਏ, ਤੇ ਬਿੱਲ ਬਣ ਗਿਆ 12,000, ਫਿਰ 3100 ਦੇ ਉੱਤੇ ਤੁਸੀਂ ਰੱਖਿਆ ਕਿ ਲੱਕੀ ਡਰਾਅ ਲਈ ਆਪਾਂ ਐਲੀਜੀਬਲ ਹੋ ਜਾਂਦੇ ਆ, ਤਾਂ ਕੀ ਮੈਨੂੰ 4 ਕੂਪਨ ਮਿਲਣਗੇ ਕਿ ਮੈਨੂੰ ਇੱਕ ਕੂਪਨ ਮਿਲੇਗਾ?
ਹਾਂਜੀ,
4 ਮਿਲੂਗੇ,
ਚਾਰ ਮਿਲੂਗੇ ਜੀ।
ਅੱਛਾ, ਮੰਨ ਲਓ ਕਿਸੇ ਨੇ 6200 ਦੀ ਪਰਚੇਸਿੰਗ ਕੀਤੀ ਤਾਂ ਦੋ ਕੂਪਨ ਮਿਲ ਜਾਣੇ।
ਉਹਨਾਂ ਨੂੰ ਦੋ ਕੂਪਨ ਆ ਜੀ।
2 ਮਿਲੂਗੇ।
ਦੋ, ਮਤਲਬ ਸਾਡਾ ਉਨੀ ਪ੍ਰੋਬੇਬਿਲਿਟੀ ਵੱਧ ਜਾਣੀ ਹੈ, ਚਾਂਸਸ ਵੱਧ ਜਾਣੇ ਸਾਡੇ ਵੀ ਅਸੀਂ ਲੱਕੀ ਡਰਾਅ ਜਿੱਤ ਸਕੀਏ।
ਹਾਂਜੀ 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 ਹਾਂਜੀ।
ਅੱਛਾ, ਇਨਾਮ ਕਿਹੜੇ ਕਿਹੜੇ, ਮੈਂ ਚਾਹੁੰਦਾ ਤੁਸੀਂ ਭਾਵੇਂ ਪੜ੍ਹ ਕੇ ਦੱਸ ਦਿਓ, ਦੱਸ ਦਿਓ।
ਇਨਾਮ ਦੇ ਵਿੱਚ ਹੈਗਾ ਜੀ, ਪਹਿਲੀ ਹੈਗੀ ਇਲੈਕਟ੍ਰਿਕ ਸਕੂਟਰੀ, ਦੂਸਰਾ ਵਾਸ਼ਿੰਗ ਮਸ਼ੀਨ, ਤੀਸਰਾ ਰੈਫਰੀਜਰੇਟਰ ਤੇ ਚੌਥੇ ਨੰਬਰ ਤੇ ਡਬਲ ਬੈੱਡ, ਉਸ ਤੋਂ ਬਾਅਦ ਦੋ ਫੋਨ ਪੰਜਵੇਂ ਨੰਬਰ ਤੇ, ਛੇਵੇਂ ਦੋ ਜਣਿਆਂ ਨੂੰ, ਛੇਵੇਂ ਨੰਬਰ ਤੇ ਦੋ ਐਲਈਡੀਆਂ, ਸੱਤਵੇਂ ਨੰਬਰ ਤੇ ਗੀਜ਼ਰ ਤਿੰਨ, ਅੱਠਵੇਂ ਨੰਬਰ ਤੇ ਆਰਓ ਵਾਟਰ ਤਿੰਨ, ਏਅਰ ਫਰਾਇਰ ਤਿੰਨ, ਓਵਨ ਤਿੰਨ, ਮਿਕਸਰ ਜੂਸਰ ਗ੍ਰਾਈਂਡਰ ਚਾਰ, ਇੰਡਕਸ਼ਨ ਚੁੱਲ੍ਹਾ ਚਾਰ, ਬਿਗ ਬੂਫਰ ਚਾਰ, ਰੂਮ ਹੀਟਰ ਪੰਜ, ਡਿਨਰ ਸੈੱਟ ਪੰਜ, ਬਲੈਂਡਰ ਚਾਰ, ਪ੍ਰੈਸ ਪੰਜ।
ਇਲੈਕਟ੍ਰਿਕ ਸਕੂਟੀ, ਵਾਸ਼ਿੰਗ ਮਸ਼ੀਨ, ਫਰਿੱਜ, ਠੀਕ ਹੈ। ਹਾਂ, ਦੋ ਜਾਣਿਆਂ ਨੂੰ ਮਤਲਬ, ਠੀਕ ਹੈ ਜੀ। ਓਕੇ। ਹਾਂ ਹਾਂ, ਅੱਛਾ, ਓਕੇ। ਬਿਗ ਵੂਫਰ, ਪ੍ਰੈਸ, ਮਤਲਬ ਪ੍ਰੈਸ ਇਹ ਨਹੀਂ ਕਿ ਅਸੀਂ ਆਇਰਨ ਦੀ ਗੱਲ ਕਰ ਰਹੇ, ਕੱਪੜੇ ਪ੍ਰੈਸ ਕਰਨ ਵਾਲਾ।
ਟੋਟਲ 51 ਇਨਾਮ। ਆਇਰਨ ਦਾ ਜੀ। ਹਾਂਜੀ ਹਾਂਜੀ, ਕੱਪੜੇ।
ਹੁਣ ਤਾਂ ਤੁਸੀਂ ਸਮਝੋ ਪੀਬੱਤੀ ਵਾਲੇ ਫ੍ਰੀ ਆ।
ਹਾਂਜੀ ਹਾਂਜੀ।
ਤਾਂ ਇਹ 51 ਇਨਾਮ ਇਹਨਾਂ ਨੇ ਰੱਖੇ ਆ ਜੀ। ਸਕਰੀਨ ਤੇ ਇੱਕ ਵਾਰੀ ਫਿਰ ਤੋਂ ਦੇਖ ਲਓ। ਤੁਸੀਂ mame di hatti ਤੇ ਆਉਂਦੇ ਆ, 3100 ਰੁਪਏ ਦੀ ਜੇਕਰ ਸ਼ਾਪਿੰਗ ਕਰਦੇ ਆ ਤਾਂ ਤੁਹਾਨੂੰ ਇਹਨਾਂ ਨੇ ਲੱਕੀ ਡਰਾਅ ਦੇ ਦੇਣਾ। ਤੁਸੀਂ 6200 ਦੀ ਸ਼ਾਪਿੰਗ ਕਰ ਲਈ ਤਾਂ ਤੁਹਾਨੂੰ ਇਹਨਾਂ ਨੇ ਦੋ ਲੱਕੀ ਡਰਾਅ ਦੇ ਦੇਣੇ। ਤੁਸੀਂ 9300 ਦੀ ਸ਼ਾਪਿੰਗ ਕਰ ਲਈ, ਤਿੰਨ ਦੇ ਦੇਣੇ। ਏਦਾਂ ਹੀ ਜਿੰਨੇ ਤੁਹਾਡੇ ਪੈਸੇ ਵਧੀ ਜਾਣਗੇ, ਤੁਹਾਨੂੰ ਲੱਕੀ ਡਰਾਅ ਓਨੇ ਜ਼ਿਆਦਾ ਮਿਲੀ ਜਾਣਗੇ। ਤੇ 1 ਜਨਵਰੀ ਨੂੰ ਇਹਨਾਂ ਨੇ ਲੱਕੀ ਡਰਾਅ ਕੱਢਣਾ। ਮੇਰਾ ਖਿਆਲ ਇੰਨੇ ਇਨਾਮ ਤਾਂ ਸਰਕਾਰਾਂ ਵੀ ਨਹੀਂ ਕੱਢਦੀਆਂ, ਹਨਾ?
ਨਹੀਂ ਕੱਢਦੀਆਂ ਜੀ, ਬੜੇ ਆਰਾਮ ਨਾਲ।
ਇੰਨੇ ਜਿੰਨੇ ਇਨਾਮ ਮਾਮੇ ਨੇ ਕੱਢਣੇ ਸ਼ੁਰੂ ਕਰ ਦਿੱਤੇ, ਔਰ ਉਮੀਦ ਕਰਦੇ ਆ ਤੁਸੀਂ ਕੱਢਣੇ ਵੀ ਸਾਰੇ ਲਾਈਵ ਹੀ ਬੱਤੀ ਤੇ।
ਔਰ ਕੱਢਣਾ ਵੀ ਸਾਰਾ ਲਾਈਵ ਆ ਜੀ, ਸਾਰਿਆਂ ਦੇ ਸਾਹਮਣੇ ਇਹ ਡੱਬਾ ਉਸੇ ਦਿਨ ਖੁੱਲੇਗਾ ਜੀ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਤੁਸੀਂ ਸ਼ਾਪਿੰਗ ਤਾਂ ਕਿਤੇ ਵੀ ਕਰਨੀ ਹੈ ਔਰ ਇਹੋ ਜਿਹੀ ਕੁਆਲਿਟੀ ਜੇ ਤੁਹਾਨੂੰ ਵਾਜਿਬ ਰੇਟ ਤੇ ਮਿਲੇ, ਕਿਉਂਕਿ ਤੁਸੀਂ ਆਉਂਦੇ ਹੋ, ਹਰ ਸਾਲ ਆਉਂਦੇ ਹੋ, ਇਹਨਾਂ ਦਾ ਸਟਾਕ ਦੇਖਦੇ ਹੋ, ਇਹਨਾਂ ਦੇ ਕੱਪੜੇ ਨੂੰ ਤੁਸੀਂ ਪਰਖਦੇ ਹੋ, ਤੁਹਾਨੂੰ ਪਤਾ ਇਹਨਾਂ ਦੀ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ। ਹਰ ਇੱਕ ਤਰੀਕੇ ਦਾ ਫੈਸ਼ਨੇਬਲ ਕੱਪੜਾ ਜਿਹੜਾ ਇੱਥੋਂ ਮਿਲਦਾ ਹੈ, ਲੜਕਿਆਂ ਲਈ ਵੀ, ਨੌਜਵਾਨਾਂ ਲਈ ਵੀ, ਅੱਧੀ ਉਮਰ ਦੇ ਵਿਅਕਤੀਆਂ ਲਈ ਵੀ, ਬਜ਼ੁਰਗਾਂ ਲਈ ਵੀ। ਔਰ ਹੁਣ ਤਾਂ ਇਹਨਾਂ ਨੇ ਬੱਚਿਆਂ ਦਾ ਵੀ ਸੈਗਮੈਂਟ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ kot pent, ਬਲੇਜ਼ਰ, ਟਵੀਟ, ਜੋ ਤੁਹਾਨੂੰ ਚਾਹੀਦਾ ਸਭ ਕੁਝ ਮਿਲੇਗਾ, ਬਾਜ਼ਾਰ ਨਾਲੋਂ ਸਸਤਾ, ਕੁਆਲਿਟੀ ਵਧੀਆ ਤੇ ਉਹਦੇ ਉੱਪਰ ਲੱਖਾਂ ਦੇ ਇਨਾਮ।
ਬੱਚਿਆਂ ਦੇ ਵੀ ਸੈਕਸ਼ਨ
ਕੀ ਪਤਾ ਤੁਹਾਡੇ ਤੇ, ਮਤਲਬ ਤੁਸੀਂ 12-13 ਹਜ਼ਾਰ ਖਰਚ ਕੇ ਚਾਰ ਲੱਕੀ ਡਰਾਅ ਲੈ ਲਏ, ਕੀ ਪਤਾ ਤੁਹਾਨੂੰ ਦੋ ਮਿਲ ਜਾਣ ਇਨਾਮ।
ਲੱਖਾਂ ਦੇ ਆਰਾਮ ਨਾਲ ਔਰ ਇਹਦੇ ਵਿੱਚ ਅਸੀਂ ਜਿਹੜਾ ਹੈ ਨਾ ਆਪਣਾ, ਜਿਹੜਾ ਆਪਣਾ ਰੇਟ ਆ ਕੱਪੜੇ ਦਾ, ਕੋਈ ਰੇਟ ਨਹੀਂ ਵਧਾਉਣਾ ਜੀ।
ਹਾਂ
ਰੇਟ ਵੀ ਸਾਡੇ ਪਹਿਲਾਂ ਵਰਗੇ ਰਹੂਗੇ।
ਜੀ।
ਇਹ ਜੋ ਅਸੀਂ ਦੇਣਾ ਆਪਣੀ ਕਮਾਈ ਦੇ ਵਿੱਚੋਂ ਦੇਣਾ ਜੀ।
ਪਰ ਮੈਨੂੰ ਨਾ ਤੁਹਾਡੇ kot pent ਬਹੁਤ ਵਧੀਆ ਲੱਗੇ, ਪਾ ਕੇ ਸ਼ਖਸੀਅਤ ਜਿਹੜੀ ਹੈ ਉੱਭਰ ਕੇ ਆਉਂਦੀ ਹੈ।
ਸਭ ਤੋਂ ਵਧੀਆ, ਬਹੁਤ ਵਧੀਆ ਹੈ ਜੀ ਕੱਪੜਾ ਵਧੀਆ।
ਚਲੋ ਠੀਕ ਹੈ ਜੀ, ਮੈਂ ਚਾਹੁੰਦਾ ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ।
ਹਾਂਜੀ, ਐਡਰੈਸ ਲਈ ਵਾਰੀ mame di hatti, Chandigarh road, near Guru Nanak electrical store, Balachaur.
ਹਾਂ, Balachaur. ਪਰ ਆ ਮਾਫੀਆ ਵਾਲਾ ਕੰਮ ਨਹੀਂ ਕਰਨਾ, ਆ ਐਡੀਡਾਸ ਵਾਲਾ ਕਰ ਲੈਣਾ, ਡਰਾਉਣਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ, ਮਿਹਰਬਾਨੀ ਜੀ।
ਠੀਕ ਹੈ ਸੋਨੂ ਭਾਜੀ, ਬਹੁਤ ਸ਼ੁਕਰੀਆ। ਓਕੇ ਹੈਪੀ ਭਾਜੀ, ਓਕੇ ਮਾਫੀਆ ਭਾਜੀ, ਤੇ ਸਾਥੀਓ, ਫਿਰ ਜੇ ਤੁਸੀਂ ਸ਼ਾਪਿੰਗ ਕਰਨਾ ਹੀ ਚਾਹੁੰਦੇ ਹੋ ਤਾਂ ਦੇਰੀ ਕਿਸ ਗੱਲ ਦੀ? ਤੁਸੀਂ ਵੀ ਇੱਥੋਂ ਕੱਪੜੇ ਖਰੀਦ ਕੇ ਆਪਣੀ ਵਾਰਡਰੋਬ ਨੂੰ ਹੋਰ ਵਧੀਆ ਸੋਹਣਾ ਬਣਾ ਸਕਦੇ ਹੋ। ਤੁਹਾਡੇ ਕੋਲ ਕਲੈਕਸ਼ਨ ਬਹੁਤ ਅੱਛੀ ਆ ਸਕਦੀ ਹੈ। ਤੇ ਇਸ ਦੇ ਨਾਲ ਦੀ ਨਾਲ ਜੇਕਰ ਤੁਸੀਂ ਵਧੀਆ ਵਧੀਆ ਕੱਪੜੇ ਪਾ ਕੇ ਮਹਿਫਿਲ ਦੀ ਜਾਨ ਬਣਨਾ ਚਾਹੁੰਦੇ ਹੋ, ਚਾਹੁੰਦੇ ਹੋ ਤੁਹਾਡੀ ਸ਼ਾਨ ਹੋਰ ਵਧੇ, ਤੇ ਤੁਹਾਨੂੰ ਇੱਕ ਵਾਰੀ mame di hatti ਤੇ ਆਉਣਾ ਪੈਣਾ ਤੇ ਉਸ ਦੇ ਨਾਲ ਦੀ ਨਾਲ ਆਪਣੀ ਕਿਸਮਤ ਵੀ ਤੁਸੀਂ ਕੱਪੜੇ ਖਰੀਦ ਕੇ ਅਜਮਾ ਸਕਦੇ ਹੋ। 3100 ਰੁਪਏ ਦੀ ਪਰਚੇਸਿੰਗ ਤੁਹਾਨੂੰ ਕੂਪਨ ਮਿਲ ਜਾਣਾ। ਕੀ ਪਤਾ ਤੁਹਾਨੂੰ ਬੈੱਡ ਨਿਕਲਿਆ ਹੋਵੇ, ਕੀ ਪਤਾ ਤੁਹਾਨੂੰ ਇਲੈਕਟ੍ਰਿਕ ਸਕੂਟੀ ਨਿਕਲਿਆ ਹੋਵੇ। ਇਹ ਨਹੀਂ ਆ ਕਿ ਤੁਸੀਂ ਵਾਸ਼ਿੰਗ ਮਸ਼ੀਨ, ਫਰਿੱਜ, ਕੋਈ ਲੱਖ ਰੁਪਏ ਦਾ ਸਮਾਨ ਖਰੀਦਣਾ, 3100 ਰੁਪਏ ਦਾ ਸਮਾਨ ਖਰੀਦਣਾ, ਤੁਸੀਂ ਖਰੀਦਣਾ ਹੀ ਆ। ਹਰ ਸਾਲ ਬੰਦਾ ਖਰੀਦਦਾ ਹੀ ਹੈ, ਸਰਦੀਆਂ 'ਚ ਕੱਪੜੇ ਖਰੀਦਦਾ ਹੀ ਹੈ।
ਬਿਲਕੁਲ।
ਸ਼ਾਪਿੰਗ ਕਰਨੀ ਆ, ਬੜੇ ਆਰਾਮ ਨਾਲ ਲੱਕੀ ਡਰਾ ਮਿਲ ਜਾਣਾ, ਪਾ ਦੇਣਾ। ਮੈਨੂੰ ਲੱਗਦਾ ਇੱਕ ਤਾਂ ਨਿਕਲ ਆਉਣਾ ਕੋਈ 51 ਨਾਮ ਹੈ।
ਬਿਲਕੁਲ।
ਠੀਕ ਹੈ ਜੀ, ਵਧੀਆ ਲੱਗਾ ਸਾਹਿਬ?
ਬਹੁਤ ਵਧੀਆ।
ਚਲੋ ਠੀਕ ਹੈ ਜੀ, ਬਣੇ ਰਹਿਣਾ ਵੀ ਉੱਤੇ ਨਵਾਂ ਸ਼ਹਿਰ ਪਰ ਛੋੜ ਵੀ dinesh Suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਬੋਲਦੇ ਫਿਰ ਤੋਂ ਸਤ ਸ਼੍ਰੀ ਅਕਾਲ, ਰੱਬ ਰੱਖਾ।